ਘੁੰਮਣ ਸਾਹਿਬ, ਇੱਕ ਵਾਰ ਸਟੇਟਮੈਂਟ ਦੇ ਦਿਓ ਘੁੰਮਣ ਸਾਹਿਬ ਕੀ।
ਤੇ 3 ਸਾਲਾ ਬੱਚੀ ਦਿਲਰੋਜ਼ ਨੂੰ ਆਖਿਰਕਾਰ 2.5 ਸਾਲਾਂ ਬਾਅਦ ਇਨਸਾਫ ਮਿਲਿਆ ਹੈ। ਜੀ ਹਾਂ, ਲੁਧਿਆਣਾ ਅਦਾਲਤ ਨੇ 3 ਸਾਲਾ ਮਾਸੂਮ ਬੱਚੀ ਦਿਲਰੋਜ਼ ਦੇ ਕਤਲ ਮਾਮਲੇ 'ਚ ਵੱਡਾ ਫੈਸਲਾ ਸੁਣਾਇਆ ਹੈ। ਅਦਾਲਤ ਨੇ ਬੱਚੀ ਦੀ ਕਾਤਲ ਗੁਆਂਢਣ ਨੀਲਮ ਨੂੰ ਫਾਂਸੀ ਦੀ ਸਜ਼ਾ ਦਾ ਹੁਕਮ ਦਿੱਤਾ ਹੈ। ਜੀ ਹਾਂ, ਅਦਾਲਤ ਨੇ ਬੱਚੀ ਨੂੰ ਮਾਰਨ ਵਾਲੀ ਉਸ ਦੀ ਗੁਆਂਢਣ ਨੀਲਮ ਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ। ਅਦਾਲਤ ਨੇ ਕਿਹਾ ਹੈ ਕਿ ਜਦੋਂ ਤੱਕ ਉਸ ਦੀ ਮੌਤ ਨਹੀਂ ਹੋ ਜਾਂਦੀ, ਉਸ ਨੂੰ ਫਾਂਸੀ ਦੇ ਤਖਤੇ ਤੇ ਲਟਕਾਇਆ ਜਾਵੇ। ਉਧਰ ਫੈਸਲਾ ਹੋਣ ਤੋਂ ਬਾਅਦ ਦਿਲਰੋਜ਼ ਦੇ ਮਾਪੇ ਭਾਵੁਕ ਹੋ ਉੱਠੇ। ਅਦਾਲਤ ਵਿੱਚ ਹੀ ਉਸ ਦੇ ਮਾਪੇ ਰੋਣ ਲੱਗੇ, ਜਿਸ ਤੋਂ ਬਾਅਦ ਨੀਲਮ ਦੇ ਵਕੀਲ ਵੀ ਆਪਣੇ ਹੰਝੂ ਨਾ ਰੋਕ ਸਕੇ।
ਹਾਂਜੀ, ਫਾਂਸੀ ਦੀ ਸਜ਼ਾ, ਫਾਂਸੀ ਦੀ ਸਜ਼ਾ, ਫਾਂਸੀ ਦੀ ਸਜ਼ਾ, ਫਾਂਸੀ ਦੀ ਸਜ਼ਾ। ਘੁੰਮਣ ਸਾਹਿਬ, ਇੱਕ ਵਾਰ ਸਟੇਟਮੈਂਟ ਦੇ ਦਿਓ ਘੁੰਮਣ ਸਾਹਿਬ ਕੀ ਕੀ ਹੈ? ਘੁੰਮਣ ਸਾਹਿਬ, ਪੂਰਾ ਦੱਸ ਦਿਓ ਪੂਰਾ ਕੀ ਹੈ ਫੈਸਲਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਦੱਸ ਦਈਏ ਕਿ ਲੁਧਿਆਣਾ ਵਿੱਚ ਸਾਲ 2021 ਚ 3 ਸਾਲਾ ਮਾਸੂਮ ਬੱਚੀ ਦਿਲਰੋਜ਼ ਨੂੰ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ। ਉਸ ਨੂੰ ਉਸ ਦੀ ਗੁਆਂਢਣ ਨੀਲਮ ਨੇ ਜਿੰਦਾ ਹੀ ਰੇਤੇ ਵਿੱਚ ਦੱਬ ਕੇ ਕਤਲ ਕਰ ਦਿੱਤਾ ਸੀ। ਇਸ ਮਾਮਲੇ ਵਿੱਚ ਕੋਰਟ ਨੇ ਬੀਤੇ ਸ਼ੁੱਕਰਵਾਰ ਮੁਲਜ਼ਮ ਔਰਤ ਨੀਲਮ ਨੂੰ ਦੋਸ਼ੀ ਕਰਾਰ ਦਿੱਤਾ ਸੀ, ਜਿਸ ਤੋਂ ਬਾਅਦ ਅੱਜ ਕਰੀਬ 2 ਦਿਨ ਬਾਅਦ ਉਸ ਨੂੰ ਅਦਾਲਤ ਨੇ ਫਾਂਸੀ ਦੀ ਸਜ਼ਾ ਸੁਣਾਈ ਹੈ। ਉਧਰ ਨੀਲਮ ਦੇ ਵਕੀਲ ਅਤੇ ਮਾਪਿਆਂ ਨੇ ਅਦਾਲਤ ਦਾ ਧੰਨਵਾਦ ਕੀਤਾ ਹੈ। ਉੱਥੇ ਹੀ ਕਿਹਾ ਹੈ ਕਿ ਅੱਜ ਉਹਨਾਂ ਦੀ ਬੱਚੀ ਨੂੰ ਇਨਸਾਫ ਮਿਲਿਆ ਹੈ।
ਹਾਂਜੀ, ਫਾਂਸੀ ਦੀ ਸਜ਼ਾ, ਫਾਂਸੀ ਦੀ ਸਜ਼ਾ, ਫਾਂਸੀ ਦੀ ਸਜ਼ਾ, ਫਾਂਸੀ ਦੀ ਸਜ਼ਾ। ਘੁੰਮਣ ਸਾਹਿਬ, ਇੱਕ ਵਾਰ ਸਟੇਟਮੈਂਟ ਦੇ ਦਿਓ ਘੁੰਮਣ ਸਾਹਿਬ ਕੀ ਕੀ ਹੈ? ਘੁੰਮਣ ਸਾਹਿਬ, ਪੂਰਾ ਦੱਸ ਦਿਓ ਪੂਰਾ ਕੀ ਹੈ ਫੈਸਲਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਦਿਲਰੋਜ਼ ਦੇ ਮਾਪਿਆਂ ਵੱਲੋਂ ਵਕੀਲ ਪੀਸੀਐਸ ਘੁੰਮਣ ਨੇ ਦੱਸਿਆ ਹੈ ਕਿ ਜੱਜ ਵੱਲੋਂ ਧਾਰਾ 364 ਤਹਿਤ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਦਕਿ ਧਾਰਾ 201 ਤਹਿਤ ਟੈਂਪਰ ਕਰਨ ਲਈ 5 ਸਾਲ ਦੀ ਸਜ਼ਾ ਅਤੇ ਕਤਲ ਦੀ ਧਾਰਾ 302 ਲਈ ਫਾਂਸੀ ਦੀ ਸਜ਼ਾ ਦਾ ਹੁਕਮ ਦਿੱਤਾ ਗਿਆ ਹੈ। ਉਹਨਾਂ ਕਿਹਾ ਹੈ ਕਿ ਇਹ ਬਹੁਤ ਹੀ ਘਿਨਾਉਣੀ ਅਤੇ ਰੂਹ ਕੰਬਾਊ ਵਾਰਦਾਤ ਸੀ, ਜਿਸ ਵਿੱਚ ਹੁਣ ਅਦਾਲਤ ਨੇ ਮਿਸਾਲੀ ਫੈਸਲਾ ਸੁਣਾਇਆ ਹੈ।
ਅੱਜ ਜਿਹੜਾ ਹੈਗਾ ਫਾਈਨਲੀ ਜੱਜ ਸਾਹਿਬ ਨੇ 364 ਥੱਲੇ ਪਹਿਲੇ ਲਾਈਫ ਇੰਪ੍ਰਿਜ਼ਨਮੈਂਟ ਕੀਤੀ ਹੈ। 201 ਜਿਹੜਾ ਹੈਗਾ ਵਾ, ਕਿਉਂਕਿ ਇਹਨੇ ਟੈਂਪਰ ਕੀਤਾ ਹੈਗਾ, ਉਹਦੇ ਕਰਕੇ 5 ਸਾਲ ਦੀ ਸਜ਼ਾ ਔਰ 302 ਥੱਲੇ ਜਿਹੜਾ ਮਰਡਰ ਕੀਤਾ ਹੈ, ਉਹਦੇ ਵਾਸਤੇ ਡੈਥ ਸੈਂਟੈਂਸ ਤੇ ਆਰਡਰ ਕੀਤਾ ਹੈ। ਇੱਕ ਬੜਾ rarest of the rare case ਹੈ ਅੱਜ, ਕਿਉਂਕਿ ਸੁਸਾਇਟੀ ਦੀਆਂ ਭਾਵਨਾਵਾਂ ਸੀਗੀਆਂ, ਹਰ ਇੱਕ ਮਾਂ ਦੀ ਭਾਵਨਾ ਸੀ, ਹਰ ਪਰਿਵਾਰ ਦਾ ਭਾਵਨਾ ਸੀਗੀ। ਉਹਦੇ ਕਰਕੇ ਸੈਂਟੈਂਸ ਟੂ ਡੈਥ ਕੀਤਾ ਬਾਈ ਹੈਂਗਿੰਗ, ਜਦ ਤੱਕ ਉਹ ਡੈਥ ਨਹੀਂ ਹੁੰਦੀ। ਇਹ ਆਰਡਰ ਜਿਹੜਾ ਹੈਗਾ, ਬੜਾ ਫਾਰ ਫਲੈਟ ਇਹਦੇ ਇੰਪੈਕਟ ਹੈਗੇ ਸੁਸਾਇਟੀ ਦੇ ਉੱਤੇ। ਸੁਸਾਇਟੀ ਦੇ ਵਿੱਚ ਜਿਹੜਾ ਮੈਸੇਜ ਬੜਾ ਕਲੀਅਰ ਗਿਆ ਹੈ ਕਿ ਇਨਸਾਫ ਜਿਹੜਾ ਹੈਗਾ ਜ਼ਰੂਰ ਹੁੰਦਾ ਹੈ ਔਰ ਜਿਹੜੇ ਬੰਦੇ ਕੋਈ ਵੀ ਗਲਤ ਕਦਮ ਚੱਕਦੇ ਹੈ ਤਾਂ ਉਹਨਾਂ ਨੂੰ ਜਿਹੜਾ ਹੈਗਾ ਅਦਾਲਤਾਂ ਵਿੱਚ ਇਨਸਾਫ ਜ਼ਰੂਰ ਮਿਲੂਗਾ। ਅੱਜ ਪਰਿਵਾਰ ਹੈ, ਮੇਰੇ ਬੱਚਿਆਂ ਵਾਂਗੂ ਨੇ ਸਾਰੇ, ਸਾਰਾ ਪਰਿਵਾਰ ਹੈਗਾ ਇੱਥੇ ਬੈਠਾ ਹੋਇਆ।
ਆ ਜਾਓ ਬਾਹਰ, ਆ ਜਾਓ ਬਾਹਰ, ਚੱਲਦੇ ਹਾਂ।
ਦੱਸ ਦਈਏ ਕਿ ਮੁਲਜ਼ਮ ਮਹਿਲਾ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਬੱਚੀ ਨੂੰ ਚਾਕਲੇਟ ਦੇ ਬਹਾਨੇ ਸਕੂਟੀ ਤੇ ਬਿਠਾ ਕੇ ਲੈ ਗਈ ਸੀ। ਮੁਲਜ਼ਮ ਮਹਿਲਾ ਨੇ ਪਹਿਲਾਂ ਬੱਚੀ ਨੂੰ ਘਰੋਂ ਵਹਿਲਾ ਫੁਸਲਾ ਕੇ ਚਾਕਲੇਟ ਖਵਾਉਣ ਦਾ ਬਹਾਨਾ ਲਾਇਆ ਅਤੇ ਆਪਣੇ ਨਾਲ ਐਕਟਿਵਾ ਤੇ ਕਿਸੇ ਸੁਨਸਾਨ ਥਾਂ ਤੇ ਲੈ ਗਈ ਸੀ, ਜਿਸ ਤੋਂ ਬਾਅਦ ਮੁਲਜ਼ਮ ਨੀਲਮ ਨੇ ਬੱਚੀ ਨੂੰ ਜਿੰਦਾ ਦਫਨਾਉਣ ਤੋਂ ਪਹਿਲਾਂ ਉਸ ਨੂੰ ਟੋਏ 'ਚ ਸੁੱਟ ਕੇ ਕਤਲ ਕਰ ਦਿੱਤਾ ਸੀ। ਇਸ ਕਾਰਨ ਲੜਕੀ ਦੇ ਮੱਥੇ ਅਤੇ ਸਿਰ ਤੇ ਸੱਟ ਵੀ ਲੱਗ ਗਈ ਸੀ। ਹੇਠਾਂ ਡਿੱਗਦੇ ਹੀ ਦਿਲਰੋਜ਼ ਉੱਚੀ ਉੱਚੀ ਰੋਣ ਲੱਗੀ ਸੀ, ਜਿਸ ਤੋਂ ਬਾਅਦ ਔਰਤ ਨੂੰ ਤਰਸ ਨਹੀਂ ਆਇਆ ਅਤੇ ਉਸ ਨੇ ਲੜਕੀ ਦੇ ਮੂੰਹ 'ਚ ਚਿੱਕੜ ਭਰ ਕੇ ਉਸ ਨੂੰ ਜਿਉਂਦਾ ਦਫਨ ਕਰ ਦਿੱਤਾ ਸੀ ਅਤੇ ਮੌਕੇ ਤੋਂ ਫਰਾਰ ਹੋ ਗਈ ਸੀ। Bureau report, Central Punjab TV.